ਸਰਦਾਰ ਜਗਜੀਤ ਸਿੰਘ ਧੱਲੇਵਾਲ ਜੀ ਜਿਨ੍ਹਾਂ ਦੀ ਜ਼ੋਹਰ ਛੇੜ ਖਰਾਬ ਹੋ ਰਹੀ ਹੈ ਉਹਨਾਂ ਨੂੰ ਆਪਦਾ ਮਰਨ ਬਰਬਤ ਛੱਡਣ ਵਾਸਤੇ ਉਹਨਾਂ ਨੂੰ ਮਨਾਉਣਾ ਜਾਣ ਬੁੱਝ ਕੇ ਸੀ ਸਾਡੇ ਸਾਡੇ ਕੁਦਰਤੀ ਸੰਸਾਧਨ ਹੈ ਸਾਡੀ ਖੇਤੀਬਾੜੀ ਹੈ ਇਹ ਸਾਰੀ ਅਡਾਨੀਆਂ ਨੂੰ ਦੇਣਾ ਚਾਹੁੰਦੀ ਹੈ ਔਰੇ ਮੰਗ ਕੋਈ ਉਹਨਾਂ ਦੇ ਆਪਦੇ ਘਰ ਦੀ ਨਹੀਂ ਹੈ ਨਾ ਕੱਲੇ ਪੰਜਾਬ ਦੀ ਨਹੀਂ ਸਾਡੇ ਦੇਸ਼ ਦੀ ਮੰਗ ਹੈ ਅੱਜ ਕਿਸਾਨ ਦਾ ਬੇਟਾ ਹੀ ਹੈ ਜਿਹੜਾ ਤੁਹਾਨੂੰ ਬਾਟਰਾਂ ਦੇ ਰੱਖਿਆ ਕਰਦਾ ਤੁਹਾਡੀ ਜਿਹੜਾ ਇੰਡਸਟਰੀਆਂ ਚਲਾਉਂਦਾ ਜਿਨੇ ਸਾਨੂੰ ਤੁਹਾਨੂੰ ਆਜ਼ਾਦੀ ਲੈ ਕੇ ਦਿੱਤੀ ਹੈ ਸ਼ਹੀਦ ਭਗਤ ਸਿੰਘ ਕਿਸਾਨ ਦਾ ਬੇਟਾ ਸੀ ਮਹੀਨਾ ਹੋਣ ਵਾਲਾ ਸਰਦਾਰ ਜਗਜੀਤ ਸਿੰਘ ਢੱਲੇਵਾਲ ਇੱਕ ਬਹੁਤ ਸਿਹਰਦ ਕਿਸਾਨ ਆਗੂ ਨੇ ਔਰ ਉਹ ਕੱਲੇ ਪੰਜਾਬ ਦੀ ਮੰਗ ਨਹੀਂ ਉਹ ਕੱਲੇ ਕਿਸਾਨਾਂ ਦੀ ਮੰਗ ਨਹੀਂ ਹੈ ਉਹ ਸਾਰੇ ਦੇਸ਼ ਦੀ ਮੰਗ ਹੈ ਕੇ ਸਾਨੂੰ ਜਿਹੜੀਆਂ ਸਾਡੀਆਂ ਫਸਲਾਂ ਆ ਉਹਨਾਂ ਤੇ ਐਮਐਸਪੀ ਦਿੱਤੀ ਜਾਵੇ ਉਹ ਇੱਕ ਜਾਇਜ਼ ਮੰਗ ਹੈ ਔਰ ਇਹਦੇ ਲਈ ਕੇਂਦਰ ਸਰਕਾਰ ਜਾਣ ਬੁੱਝ ਕੇ ਸਾਡੇ ਸਾਡੇ ਕੁਦਰਤੀ ਸੰਸਾਧਨ ਆ ਸਾਡੀ ਖੇਤੀਬਾੜੀ ਹੈ ਇਹ ਸਾਰੀ ਅਡਾਨੀਆਂ ਨੂੰ ਦੇਣਾ ਚਾਹੁੰਦੀ ਹੈ ਉਸ ਦੇ ਖਿਲਾਫ ਸਰਦਾਰ ਜਗਜੀਤ ਸਿੰਘ ਢੱਲੇਵਾਲ ਜੀ ਮੰਤਸਰ ਤੇ ਬੈਠੇ ਨੇ ਔਰ ਸਰਕਾਰ ਦਾ ਫਰਜ਼ ਹੁੰਦਾ ਵੀ ਉਹ ਮਾਂ ਵਾਂਗੂ ਹਰੇਕ ਬੱਚੇ ਦੀ ਤਕਲੀਫ ਆਪ ਜਾ ਕੇ ਸੁਣਦੀ ਹੈ ਸੋ ਕੇਂਦਰ ਸਰਕਾਰ ਨੂੰ ਇਹ ਚਾਹੀਦਾ ਹੈ ਸ਼੍ਰੀਮਾਨ ਨਰਿੰਦਰ ਮੋਦੀ ਜੀ ਨੂੰ ਇਹ ਚਾਹੀਦਾ ਵੀ ਆਪ ਅੱਗੇ ਹੋ ਕੇ ਕਿਸਾਨਾਂ ਦੀਆਂ ਜਿਹੜੀਆਂ ਉਹ ਮੰਗਾ ਉਹਨਾਂ ਤੇ ਵਿਚਾਰ ਕਰਨ ਔਰ ਸਰਦਾਰ ਜਗਜੀਤ ਸਿੰਘ ਧੱਲੇਵਾਲ ਜੀ ਦੀ ਜਿਹਨਾਂ ਦੀ ਰੋਜ਼ ਛੇੜ ਖਰਾਬ ਹੋ ਰਹੀ ਹੈ ਉਹਨਾਂ ਨੂੰ ਆਪ ਦਾ ਮਰਨ ਵਰਤ ਛੱਡਣ ਵਾਸਤੇ ਉਹਨਾਂ ਨੂੰ ਮਨਾਉਣ ਔਰ ਉਹਦਾ ਇੱਕੋ ਇੱਕ ਤਰੀਕਾ ਵੀ ਉਹਨਾਂ ਦੀ ਮੰਗਾ ਮੰਨਣਾ ਔਰ ਇਹ ਮੰਗ ਕੋਈ ਉਹਨਾਂ ਦੇ ਆਪਦੇ ਘਰ ਦੀ ਨਹੀਂ ਹੈ ਜਾਂ ਕੱਲੇ ਪੰਜਾਬ ਦੀ ਨਹੀਂ ਇਹ ਸਾਰੇ ਦੇਸ਼ ਦੀ ਮੰਗ ਹੈ ਔਰ ਇਹ ਲੈਜੀਟਿਮੇਟ ਮੰਗ ਹੈ ਕਿਸਾਨ ਨੂੰ ਐਮਐਸਪੀ ਦੇਣੀ ਚਾਹੀਦੀ ਹੈ ਔਰ ਜੇ ਕਿਸਾਨ ਕਮਜ਼ੋਰ ਹੁੰਦਾ ਕਿਸਾਨ ਫਾਹੇ ਲੈਂਦਾ ਤਾਂ ਇਹਦਾ ਮਤਲਬ ਦੇਸ਼ ਕਮਜ਼ੋਰ ਹੁੰਦਾ ਅੱਜ ਕਿਸਾਨ ਦਾ ਬੇਟਾ ਹੀ ਹੈ ਜਿਹੜਾ ਤੁਹਾਨੂੰ ਬਾਰਡਰਾਂ ਤੇ ਰੱਖਿਆ ਕਰਦਾ ਤੁਹਾਡੀ ਜਿਹੜਾ ਇੰਡਸਟਰੀਆਂ ਚਲਾਉਂਦਾ ਜੀਨੇ ਸਾਨੂੰ ਤੁਹਾਨੂੰ ਆਜ਼ਾਦੀ ਲੈ ਕੇ ਦਿੱਤੀ ਹੈ ਸ਼ਹੀਦ ਭਗਤ ਸਿੰਘ ਕਿਸਾਨ ਦਾ ਬੇਟਾ ਸੀ ਸੋ ਜੇ ਤੁਸੀਂ ਸ਼ਹੀਦਾਂ ਦਾ ਸਨਮਾਨ ਕਰਦੇ ਹੋ ਤਾਂ ਤੁਸੀਂ ਕਿਸਾਨ ਦਾ અપਮਾਨ ਨਹੀਂ ਕਰ ਸਕਦੇ ਸੋ ਅੱਗੇ ਹੋ ਕੇ ਕਿਸਾਨਾਂ ਦੀ ਮੰਗਾਂ ਤੇ ਵਿਚਾਰ ਕਰੋ ਔਰ ਸਰ ਰਾਜਗਜੀਤ ਸਿੰਘ ਧੱਲੇਵਾਲ ਹੋਰਾਂ ਨੂੰ ਮਰਨ ਵਰਤ ਉਹਨਾਂ ਦਾ ਛਡਾਉਣਾ ਅੱਗੇ ਜਾ ਕੇ ਸਰਕਾਰ ਦਾ ਫਰਜ਼ ਹੈ